ਜਦੋਂ ਬੱਚਾ ਰੋ ਰਿਹਾ ਹੁੰਦਾ, ਮਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਮੇਰਾ ਬੱਚਾ ਸੁਰ 'ਚ ਰੋ ਰਿਹਾ ਜਾਂ ਬੇਸੁਰਾ, ਮੇਰਾ ਬੱਚਾ ਸੋਹਣਾ, ਚੰਗਾ, ਮੈਲਾ ਜਾਂ ਗੰਦਾ। ਜਦੋਂ ਵੀ ਬੱਚੇ ਨੇ ਰੋ ਕੇ ਮਾਂ ਨੂੰ ਪੁਕਾਰਿਆ ਤਾਂ ਮਾਂ ਨੇ ਘੁੱਟ ਕੇ ਆਪਣੀ ਛਾਤੀ ਨਾਲ ਲਾ ਲਿਆ। ਇਸੇ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਸਾਡੇ ਮਾਤਾ ਪਿਤਾ ਨੇ। ਜਦੋਂ ਵੀ ਕੋਈ ਇਨਸਾਨ ਦੁੱਖ ਵਿੱਚ ਉਸ ਪਰਮਾਤਮਾ ਨੂੰ ਰੋ ਕੇ ਪੁਕਾਰਦਾ ਜਾਂ ਪਿਆਰ ਨਾਲ ਪੁਕਾਰਦਾ, ਉਸ ਟਾਈਮ ਵਾਹਿਗੁਰੂ ਇਹ ਨਹੀਂ ਦੇਖਦਾ ਕਿ ਇਸ ਨੂੰ ਅਰਦਾਸ ਕਰਨੀ ਆਉਂਦੀ ਹੈ ਜਾਂ ਨਹੀਂ, ਜਾਂ ਫਿਰ ਇਸ ਨੂੰ ਸੁਰ ਵਿੱਚ ਗਾਉਣਾ ਆਉਂਦਾ ਜਾਂ ਨਹੀਂ। ਪਰਮਾਤਮਾ ਆਪਣੇ ਬੱਚੇ ਨੂੰ ਪਿਆਰ ਦੇ ਨਾਲ ਆਪਣੀ ਗਲਵੱਕੜੀ ਵਿੱਚ ਲੈ ਲੈਂਦਾ ਤੇ ਰਹਿਮਤਾਂ ਦਾ ਮੀਂਹ ਬਰਸਾ ਦਿੰਦਾ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਮਹਿਮਾ ਜੀ।